ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਸ ਨੂੰ ਆਪਾਂ ਲੇਡੀਜ਼ ਕੋਟੀ ਤੇ ਪਾਵਾਂਗੇ। ਲੇਡੀਜ਼ ਕੋਟੀ ਲਈ ਸਪੈਸ਼ਲ ਡਿਜ਼ਾਈਨ ਹੈ, ਜੈਂਟਸ ਕੋਟੀ ਤੇ ਵਾਲਾ ਡਿਜ਼ਾਈਨ ਨਹੀਂ ਪਏਗਾ ਕਿਉਂਕਿ ਇਸ ਵਿੱਚ ਥੋੜੀ ਥੋੜੀ ਜਾਲੀ ਪੈਂਦੀ ਹੈ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਣ ਵੀ ਬਹੁਤ ਆਸਾਨੀ ਦੇ ਨਾਲ ਜਾਂਦਾ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਇੱਕ ਕੁੰਡੇ ਤੇ ਹੀ ਡਿਜ਼ਾਈਨ ਬਣਨਾ ਆ, ਛੇ ਛੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਚਾਰ ਕੁੰਡੇ ਆਪਾਂ ਵਾਧੂ ਪਾਉਣੇ ਨੇ। ਇੱਥੇ ਮੈਂ ਛੇ ਛੇ ਦੇ ਹਿਸਾਬ ਨਾਲ ਦੋ ਵਾਰ ਬਾਰਾਂ ਕੁੰਡੇ ਪਾਏ ਨੇ, ਚਾਰ ਕੁੰਡੇ ਵਾਧੂ ਪਾ ਕੇ ਸੋਲਾਂ ਕੁੰਡੇ ਪਾਏ ਨੇ। ਇੱਧਰ ਸਾਈਡ ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਚਾਹੀਦੇ, ਦੋ ਕੁੰਡੇ ਐਗਜਿਸਟ ਵਾਸਤੇ ਚਾਹੀਦੇ ਆ। ਸੋਲਾਂ ਕੁੰਡੇ ਪਾ ਕੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿੱਧੀ ਔਰ ਉਲਟੀ ਦੋਨਾਂ ਸਾਈਡਾਂ ਤੋਂ ਇਹ ਡਿਜ਼ਾਈਨ ਪਏਗਾ ਤੇ ਸੋਲਾਂ ਸਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਅੱਠ ਸਲਾਈਆਂ ਵਿੱਚ ਡਿਜ਼ਾਈਨ ਇੱਕ ਵਾਰੀ ਬਣ ਜਾਏਗਾ, ਫਿਰ ਅੱਠ ਸਲਾਈਆਂ ਵਿੱਚ ਡਿਜ਼ਾਈਨ ਜਿਹੜਾ ਚੇਂਜ ਹੋ ਕੇ ਦੂਸਰੇ ਕੁੰਡੇ ਤੇ ਬਣੇਗਾ। ਇੱਕ ਕੁੰਡੇ ਤੇ ਡਿਜ਼ਾਈਨ ਬਣਨਾ ਹੈ, ਬਾਕੀ ਕੁੰਡੇ ਜਿਹੜੇ ਉਲਟੇ ਸਿੱਧੇ ਬਣਨੇ ਨੇ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਹੁਣ ਧਾਗਾ ਸਾਡਾ ਇੱਧਰ ਸਾਈਡ ਹੀ ਰਹੇਗਾ ਤੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਧਾਗਾ ਫੇਰ ਇੱਧਰ ਪਿੱਛੇ ਪਾਸੇ ਰਹੇਗਾ, ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਉਲਟਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਇੱਧਰ ਹੀ ਰਹੇਗਾ। ਇਸ ਕੁੰਡੇ ਦੇ ਨਾਲ ਆਪਾਂ ਇੱਕ ਜਾਲੀ ਪਾ ਲੈਣੀ, ਇੱਥੇ ਜਾਲੀ ਪੈ ਗਈ, ਫਿਰ ਧਾਗਾ ਇੱਧਰ ਰਹੇਗਾ, ਇੱਧਰ ਵਾਲੇ ਕੁੰਡੇ ਨਾਲ ਇੱਕ ਜਾਲੀ ਪਾ ਲੈਣੀ। ਇਸ ਸਿੱਧੇ ਕੁੰਡੇ ਨੂੰ ਇੱਕ ਇੱਧਰ ਜਾਲੀ ਪੈ ਗਈ, ਇੱਕ ਇੱਧਰ ਜਾਲੀ ਪੈ ਗਈ, ਅਗਲਾ ਕੁੰਡਾ ਫਿਰ ਉਲਟਾ, ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਡਿਜ਼ਾਈਨ ਦੀ ਉਲਟੀ ਸਾਈਡ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰ ਲਾਂਗੇ, ਦੋ ਕੁੰਡੇ ਸਿੱਧੇ, ਇੱਕ ਤੇ ਦੋ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਇੱਕ ਕੁੰਡੇ ਨੂੰ ਆਪਾਂ ਦੋ ਦੋਨੋਂ ਪਾਸੇ ਜਾਲੀ ਪਾਈ ਸੀ, ਇਹ ਜਾਲੀ ਵਾਲਾ ਬੁਣ ਲਿਆ, ਫਿਰ ਅਗਲਾ ਕੁੰਡਾ ਵੀ ਬੁਣ ਲਿਆ ਤੇ ਆ ਫਿਰ ਜਾਲੀ ਵਾਲਾ ਆ ਗਿਆ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇੱਥੋਂ ਤੱਕ ਸਾਡਾ ਛੇ ਕੁੰਡਿਆਂ ਦਾ ਡਿਜ਼ਾਈਨ ਹੁੰਦਾ। ਇਹਨੂੰ ਐਗਜ਼ਿਟ ਨੂੰ ਛੱਡ ਕੇ ਵੇਖੋ, ਦੋ ਚਾਰ ਦੋ ਛੇ, ਇੱਕ ਕੁੰਡਾ ਉਲਟਾ, ਇੱਥੇ ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਐਗਜ਼ਿਟ ਜਿਹੜਾ ਸਾਡਾ ਉਲਟਾ ਬਣੇਗਾ। ਇੱਥੇ ਸਾਡੇ ਹੁਣ ਕੁੰਡੇ ਵੱਧ ਗਏ ਨੇ। ਹੁਣ ਵੇਖੋ ਤੀਸਰੀ ਸਿਲਾਈ 'ਚ ਆਪਾਂ ਕਿਵੇਂ ਕਰਨਾ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਕੇ ਇਹ ਇੱਕ ਕੁੰਡਾ ਜਿਹੜਾ ਆਪਾਂ ਪਿਛਲੀ ਸਿਲਾਈ ਸਿੱਧਾ ਬਣਾਇਆ, ਇਹਦੇ ਵਿੱਚ ਵੀ ਇਹਨੇ ਸਿੱਧਾ ਹੀ ਬਣਨਾ। ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਹੁਣ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇੱਥੇ ਇੱਕ ਜਾਲੀ ਪਾ ਲੈਣੀ ਆ ਤੇ ਆਹ ਵਾਲਾ ਕੁੰਡਾ ਫਿਰ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਜਿਹੜੇ ਉਲਟੇ ਕੁੰਡੇ ਨੇ ਹਰ ਵਾਰ ਉਲਟੇ ਹੀ ਬਣਨੇ। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਹੁਣ ਆ ਗਏ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਸਿੱਧੇ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇੱਥੇ ਸਾਡੇ ਕੁੰਡੇ ਜਿਹੜੇ ਆ ਚਾਰ ਵੱਧ ਗਏ, ਕਿਉਂਕਿ ਇੱਕ ਹੀ ਕੁੰਡਾ ਸੀ ਸਾਡੇ ਕੋਲ, ਚਾਰ ਕੁੰਡੇ ਹੁਣ ਵੱਧ ਗਏ, ਪੰਜ ਕੁੰਡੇ ਹੋ ਗਏ। ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਆ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ।
ਲਾਸਟ ਵਾਲਾ ਕੁੰਡਾ ਉਲਟਾ। ਇਹ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਹੁਣ ਪੰਜਵੀਂ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਹੈ। ਜਿਹੜੇ ਆਪਾਂ ਕੁੰਡੇ ਵਧਾਏ ਹੁਣ ਇਹਨਾਂ ਨੂੰ ਆਪਾਂ ਵੇਖੋ ਕਿਵੇਂ ਕਰਨਾ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ। ਇੱਕ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਦੋਨੋਂ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਧਰ ਸਾਈਡ ਤੇ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਫਰੰਟ ਲੂਪ ਨਾਲ ਬੁਣਦੇ ਹੋਏ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਪਿੱਛੇ ਪਾਸਿਓਂ ਦੀ ਉਣ ਕੇ, ਫਿਰ ਇੱਕ ਕੁੰਡਾ ਸਿੱਧਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਅੱਗੋਂ ਦੀ ਬੁਣ ਕੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਵੇਖੋ, ਕਿਉਂਕਿ ਉਲਟੀ ਸਿਲਾਈ 'ਚ ਹਰ ਵਾਰ ਕੁੰਡੇ ਚੇਂਜ ਹੁੰਦੇ ਰਹਿੰਦੇ ਆ। ਬਸ ਇਹ ਸਿੱਧੇ ਕੁੰਡੇ ਜਿਹੜੇ ਆਪਣੀ ਜਗ੍ਹਾ 'ਤੇ ਰਹਿੰਦੇ ਨੇ, ਦੋ ਕੁੰਡੇ ਸਿੱਧੇ। ਹੁਣ ਫਿਰ ਤਿੰਨ ਕੁੰਡੇ ਉਲਟੇ ਆਉਣਗੇ, ਇੱਕ ਪਿਛਲੀ ਵਾਰੀ ਪੰਜ ਆਏ ਸੀ, ਹੁਣ ਤਿੰਨ ਆਉਣਗੇ, ਤਿੰਨ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ। ਜਿਹੜੇ ਤੁਹਾਨੂੰ ਸਿੱਧੇ ਨਜ਼ਰ ਆਉਣਗੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਉਲਟੇ ਨਜ਼ਰ ਆਉਣਗੇ ਉਹਨਾਂ ਨੂੰ ਉਲਟੇ। ਇੱਥੇ ਤਿੰਨ ਹੁਣ ਉਲਟੇ ਆਉਣਗੇ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਛੇ ਸਿਲਾਈਆਂ ਬਣ ਗਈਆਂ। ਹੁਣ ਆ ਗਿਆ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਬਹੁਤ ਸੋਹਣਾ ਡਿਜ਼ਾਈਨ ਬਣਦਾ, ਲੇਡੀਜ਼ ਕੋਟੀ ਲਈ ਸਪੈਸ਼ਲ ਡਿਜ਼ਾਈਨ ਹੈ ਤੇ ਕਿਸੇ ਵੀ ਕਲਰ ਤੇ ਤੁਸੀਂ ਬਣਾ ਸਕਦੇ ਜੀ। ਦੋ ਕੁੰਡੇ ਹੁਣ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਜਿਹੜਾ ਇਹ ਸਿੱਧਾ ਹੀ ਬਣੇਗਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ। ਹੁਣ ਵੇਖੋ ਇਹ ਕੁੰਡੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਆਹ ਸਿਲਾਈ ਤੇ ਪਾ ਲਿਆ, ਇੱਧਰ ਸਲਿੱਪ ਕਰ ਲਿਆ, ਬੁਣਿਆ ਨਹੀਂ। ਹੁਣ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਲੈਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ। ਆਹ ਜਿਹੜਾ ਕੁੰਡਾ ਸਲਿੱਪ ਕੀਤਾ ਹੋਇਆ ਇਹਨੂੰ ਆਪਾਂ ਇਹਦੇ ਉੱਪਰੋਂ ਇਸ ਤਰ੍ਹਾਂ ਨੀਚੇ ਸੁੱਟ ਦੇਣਾ। ਇਹ ਸਾਡਾ ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਹੋ ਗਿਆ। ਫਿਰ ਵੇਖੋ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਇੰਨਾ ਡਿਜ਼ਾਈਨ ਸਾਡਾ ਛੇ ਕੁੰਡਿਆਂ ਦਾ ਵਾ। ਆ ਵੇਖੋ ਦੋ, ਚਾਰ, ਛੇ, ਇੰਨਾ ਡਿਜ਼ਾਈਨ ਸਾਡਾ ਛੇ ਕੁੰਡਿਆਂ ਦਾ ਹੈ। ਤੇ ਅੱਗੋਂ ਫੇਰ ਆਪਾਂ ਵੇਖੋ ਦੋ ਤੇ ਇੱਕ ਕੁੰਡਾ ਆਹ ਬਣਾ ਲਿਆ, ਦੋ ਕੁੰਡੇ ਜਿਹੜੇ ਆਪਾਂ ਐਡਜਸਟ ਵਾਸਤੇ ਬਣਾਉਣੇ। ਇਸ ਤਰ੍ਹਾਂ ਆਪਾਂ ਡਿਜ਼ਾਈਨ ਨੂੰ ਸੈੱਟ ਕਰਨਾ ਹੈ।
ਹੁਣ ਦੋ ਕੁੰਡੇ ਫੇਰ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ। ਜਿਹੜਾ ਸਲਿੱਪ ਕੀਤਾ ਹੋਇਆ ਕੁੰਡਾ ਆ, ਇਹਨੂੰ ਆਪਾਂ ਆਹ ਵਾਲੇ ਕੁੰਡੇ ਤੋਂ ਨੀਚੇ ਸੁੱਟ ਦੇਣਾ, ਉਹ ਸਾਡਾ ਫਿਰ ਇੱਕ ਕੁੰਡਾ ਰਹਿ ਜਾਏਗਾ। ਦੋ ਕੁੰਡੇ ਫੇਰ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਇੱਕ ਉਲਟਾ, ਫਿਰ ਦੋ ਸਿੱਧੇ, ਫਿਰ ਇੱਕ ਉਲਟਾ। ਹੁਣ ਅੱਠਵੀਂ ਸਿਲਾਈ ਜਿਹੜੀ ਸਾਰੀ ਸਾਡੀ ਇੱਦਾਂ ਹੀ ਬਣਨੀ, ਦੋ ਸਿੱਧੇ ਤੇ ਇੱਕ ਉਲਟਾ, ਦੋ ਸਿੱਧੇ ਇੱਕ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਸਾਡੀਆਂ ਅੱਠ ਸਿਲਾਈਆਂ ਬਣ ਗਈਆਂ। ਅੱਠ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਐਵੇਂ ਲੱਗਦਾ ਹੈ। ਹੁਣ ਇਹੀ ਅੱਠ ਸਿਲਾਈਆਂ ਅਸੀਂ ਰਿਪੀਟ ਕਰਨੀਆਂ, ਪਰ ਕੁੰਡਾ ਸਾਡਾ ਜਿਹੜਾ ਉਹ ਚੇਂਜ ਹੋ ਜਾਣਾ। ਜਿਹੜਾ ਆਪਾਂ ਡਿਜ਼ਾਈਨ ਆਹ ਵਾਲੇ ਕੁੰਡੇ ਤੇ ਬਣਾਇਆ, ਇਹ ਵਾਲਾ ਡਿਜ਼ਾਈਨ ਹੁਣ ਇਸ ਕੁੰਡੇ ਤੇ ਬਣੇਗਾ ਤੇ ਆਹ ਕੁੰਡਾ ਜਿਹੜਾ ਇੱਕ ਸਿੰਗਲ ਜਾਏਗਾ। ਜਦੋਂ ਅੱਗੇ ਤੋਂ ਅੱਗੇ ਆਪਾਂ ਇਹੀ ਡਿਜ਼ਾਈਨ ਰਿਪੀਟ ਕਰਦੇ ਜਾਣਾ ਤੇ ਡਿਜ਼ਾਈਨ ਸਾਡਾ ਜਿਹੜਾ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਆਉਣਾ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ, ਲੇਡੀਜ਼ ਕੋਟੀ ਤੇ ਪਾਇਆ ਹੋਇਆ ਬਹੁਤ ਪਿਆਰਾ ਲੱਗਦਾ ਹੈ। ਤੁਸੀਂ ਕਿਸੇ ਵੀ ਕਲਰ ਤੇ ਪਾਓਗੇ ਡਿਜ਼ਾਈਨ ਬਹੁਤ ਸੋਹਣਾ ਲੱਗੇਗਾ। ਵਾਈਟ ਤੇ, ਕਰੀਮ ਤੇ, ਬਲੈਕ ਤੇ ਵੀ ਤੁਸੀਂ ਇਹ ਡਿਜ਼ਾਈਨ ਪਾ ਲਓਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗੇਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।